ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਤੁਸੀਂ ਦੇਖ ਰਹੇ ਹੋ PS ਆਵਾਜ਼ ਪੰਜਾਬ ਦੀ ਚੈਨਲ। ਅੱਜ ਤੁਹਾਡੇ ਨਾਲ ਤਸਵੀਰਾਂ ਧਰਨਾ ਰੋਪੜ ਤੋਂ, ਤਸਵੀਰਾਂ ਬੇਲਾ ਚੌਂਕ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਦੇਖੋ, ਅੱਜ ਦਾ ਜਿਹੜਾ ਇਹ ਰੋਸ ਧਰਨਾ ਹੈ, ਇਹ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦਾ ਦੇ ਬਾਰੇ ਹੈ ਜਿਸ 'ਚ ਉਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਹਰਭਜਨ ਸਿੰਘ ਜੀ ਈਟੀਓ, ਜਿਨ੍ਹਾਂ ਦਾ ਕਿ ਪਰਿਵਾਰ ਦਾ ਇੱਕ ਪਹਿਲਾਂ ਪੇਸ਼ਾ ਸੀ ਕਿ ਬੈਂਡ ਬੈਂਡ ਉਹਨਾਂ ਦਾ ਆਪਣਾ ਸੀ, ਤੇ ਉਸ ਪੇਸ਼ੇ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਮਜ਼ਾਕ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬੈਂਡ ਵਜਾ ਦੇ, ਬੈਂਡ ਵਜਾਉਣ ਵਾਲਿਆਂ ਦਾ ਬੈਂਡ ਵਜਾ ਦਿਆਂਗੇ। ਅੱਜ ਅਸੀਂ ਐਸੇ ਲੋਕ ਜੋ ਕਿ ਸਮਾਜ ਦੇ ਕਿਰਤ ਕਿਰਤੀ ਲੋਕਾਂ ਨੂੰ ਮਜ਼ਾਕ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜਾ ਇਹ ਰੋਸ ਧਰਨਾ ਜਿਹੜਾ ਇਹ ਦਿੱਤਾ ਹੈ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਇਕੱਲੇ ਪ੍ਰਤਾਪ ਸਿੰਘ ਬਾਜਵਾ ਹੀ ਨਹੀਂ, ਇਹ ਸਾਰੀ ਕਾਂਗਰਸ ਦੀ ਜਿਹੜੀ ਸੋਚ ਹੈ ਉਹ ਇੱਕ ਦਲਿਤ ਵਿਰੋਧੀ, ਇੱਕ ਕਿਰਤੀ ਵਿਰੋਧੀ ਸੋਚ ਹੈ, ਕਿਉਂਕਿ ਇਕੱਲੇ ਬਾਜਵਾ ਹੀ ਨਹੀਂ, ਉਹਨਾਂ ਦੇ ਪ੍ਰਧਾਨ ਨੇ ਵੀ ਐਸੇ ਸ਼ਬਦ ਜਿਹੜੇ ਹੈ ਉਹ ਸਾਡੇ ਲੋਕਾਂ ਲਈ ਜਾਂ ਕਿਰਤੀ ਲੋਕਾਂ ਲਈ ਕਹੇ ਹੈ। ਤੋਂ ਇਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਪ੍ਰਧਾਨ ਸੀ ਜਾਖੜ ਜੀ, ਉਹ ਵੀ ਐਸੀ ਹੀ ਉਹਨਾਂ ਦੀ ਮਾਨਸਿਕਤਾ ਹੈ। ਸੋ ਇਹ ਜਿਹੜੇ ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ, ਇਹਨਾਂ ਦੇ ਉੱਨੀ ਇੱਕੀ ਦਾ ਹੀ ਫਰਕ ਹੈ। ਇਹਨਾਂ ਦੀ ਜਿਹੜੀ ਸੋਚ ਹੈ ਉਹ ਮਨੂਵਾਦੀ, ਤਾਂ ਉਹਨਾਂ ਦਾ ਕਾਰਨ ਵੀ ਇਹੀ ਜਿਹੜਾ ਇਹਨਾਂ ਦੀ ਜਿਹੜੀ ਇਹ ਥੋੜੀ ਸੋਚ ਹੈ ਉਹੀ ਹੈ। ਤੇ ਅੱਜ ਸਮਾਜ ਪੜ੍ਹਿਆ ਲਿਖਿਆ ਸਮਾਜ ਹੈ, ਇਹ ਸਮਾਜ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਜੋ ਇਹਨਾਂ ਦੇ ਮਨਸੂਬੇ ਹੈ ਕਿ ਦੁਬਾਰਾ ਜਿਹੜਾ ਹੈਗਾ ਇਦਾਂ ਦੇ ਪਾੜ ਜਿਹੜੇ ਸਮਾਜ 'ਚ ਪਾਏ ਜਾਣ। ਲੇਕਿਨ ਸਮਾਜ ਬਹੁਤ
ਗੱਲ ਦੱਸਿਓ ਵੀ ਤੁਹਾਡੀ ਸਰਕਾਰ ਆਈ ਹੈ ਤੇ ਕਿੰਨੇ ਕੁ ਇੱਥੇ ਦਲਿਤ ਲੋਕ ਆ ਜਿਹਨਾਂ ਨੂੰ ਤੁਸੀਂ ਮੰਤਰੀ ਤੱਕ ਪਹੁੰਚਾ ਦਿੱਤੇ ਜਨਾਬ?
ਤੁਸੀਂ ਦੇਖੋ ਜੀ, ਪਹਿਲੀ ਸਰਕਾਰ ਹੈ ਜਿਹਦੇ 'ਚ ਪੰਜ ਮੰਤਰੀ ਜਿਹੜੇ ਹੈਗੇ ਉਹ ਐਸਸੀ ਸਮਾਜ ਤੋਂ ਹੈ, ਔਰ ਪਹਿਲੀ ਸਰਕਾਰ ਹੈ ਜਿਸ ਨੇ ਕਿ ਐਸਸੀ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਐਡਵੋਕੇਟ ਜਨਰਲ ਜਿਹੜਾ ਬਣਾਇਆ। ਆ ਬਹੁਤ ਕਾਂਗਰਸ ਆਪਣੇ ਆਪ ਨੂੰ ਚਾਹੇ ਕਹੀ ਜਾਂਦੀ ਹੈ ਅੱਜ ਤੋਂ ਨਹੀਂ ਪੁਰਾਣੀ ਕਿ ਅਸੀਂ ਅਸੀਂ ਐਸਸੀ ਸਮਾਜ ਦੇ ਹਿਤੈਸ਼ੀ ਹਾਂ, ਉਹ ਦੱਸ ਦੇਣ ਜੇ ਅੱਜ ਤੱਕ ਕਿਸੇ ਐਸਸੀ ਸਮਾਜ ਨੂੰ ਉਹਨਾਂ ਨੇ ਕੋਈ ਅੱਜ ਤੱਕ ਜਿਹੜੀ ਹੈ ਕੋਈ ਛੂਟ ਦਿੱਤੀ ਹੋਵੇ। ਇਹਨਾਂ ਨੇ ਇੱਕ ਅੱਜ ਤੱਕ ਕਦੇ ਵੀ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਹੜਾ ਐਸਸੀ ਸਮਾਜ ਲਈ ਕੀਤਾ ਹੋਵੇ। ਜਦ ਇਹ ਸਾਰੇ ਸਾਡੀ ਸਰਕਾਰ ਨੇ ਬਣਾਏ, ਸਾਡੀ ਆਮ ਮਾਨ ਸਾਹਿਬ ਦੀ ਸਰਕਾਰ ਹੈ ਜਿਨ੍ਹਾਂ ਨੇ ਪਚਵੰਜਾ ਸੌ ਐਸਸੀ ਪਰਿਵਾਰਾਂ ਦੇ ਕਰਜ਼ੇ ਮਾਫ ਕੀਤੇ। ਸੋ ਅਗਰ ਕੋਈ ਹਿਤੈਸ਼ੀ ਹੈ ਐਸਸੀ ਸਮਾਜ, ਪੰਜ ਵਾਅਦੇ ਕੀਤੇ ਸੀ, ਉਹਦੇ 'ਚ ਇੱਕ ਬਿਜਲੀ ਦਾ ਸੀ, ਇੱਕ ਸੀਗਾ ਵੀ ਚੰਗੇ ਸਕੂਲ ਬਣਾਵਾਂਗੇ, ਨੰਬਰ ਤਿੰਨ ਸੀਗਾ ਕਿ ਚੰਗੇ ਹਸਪਤਾਲ ਬਣਾਵਾਂਗੇ, ਨੰਬਰ ਚਾਰ ਸੀਗਾ ਕਿ ਅਸੀਂ ਜਿਹੜਾ ਜੋ ਸਾਡੇ ਸ਼ਹੀਦ ਹੈ ਉਹਨਾਂ ਨੂੰ ਇੱਕ ਕਰੋੜ ਰੁਪਇਆ ਦੇਵਾਂਗੇ। ਇਹ ਚਾਰ ਵਾਅਦੇ ਪੂਰੇ ਹੋ ਚੁੱਕੇ। ਪੰਜਵਾਂ ਉਹਨਾਂ ਦਾ ਵਾਅਦਾ ਸੀਗਾ ਕਿ ਅਸੀਂ ਜਿਹੜੇ ਸਾਡੀ ਬੀਬੀਆਂ, ਸਾਡੀਆਂ ਭੈਣਾਂ ਅਠਾਰਾਂ ਸਾਲ ਤੋਂ ਉੱਤੇ, ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਦੇਵਾਂਗੇ। ਉਹ ਵਾਅਦਾ ਵੀ ਜਿਹੜਾ ਹੁਣ ਪੂਰਾ ਹੋਣ ਜਾ ਰਿਹਾ। ਜਿੱਥੇ ਤੱਕ ਇਹ ਵੈਸੇ ਵਾਅਦਿਆਂ 'ਚ ਨਹੀਂ ਸੀ ਆ ਰਿਹਾ, ਪਰ ਸਰਕਾਰ ਸਰਕਾਰ ਹਲੇ ਬਹੁਤ ਇੱਕ ਸਾਲ ਤੋਂ ਵੀ ਵੱਧ ਪਿਆ। ਸੋ ਇਹ ਇਸ ਸਰਕਾਰ ਦਾ ਸਾਡਾ ਅੰਦਰੂਨੀ ਮਾਮਲਾ, ਇਸ ਨੂੰ ਆਪਾਂ ਇਹਦੇ ਬਾਰੇ ਸਾਡੀ ਪਾਰਟੀ ਪਾਰਟੀ ਦਾ ਮਾਮਲਾ, ਪਾਰਟੀ ਆਪੇ ਹੀ ਫੈਸਲਾ ਕਰੇਗੀ।
ਲਗਭਗ
ਇਸ ਬਾਰੇ ਕਿਸੇ ਹੋਰ ਨੂੰ ਪੂਰੇ। ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਚਾਹੇ ਉਹ ਬਾਦਲਾਂ ਦੀ ਸੀ, ਚਾਹੇ ਕਾਂਗਰਸ ਦੀ ਸੀ, ਪਝੱਤਰ ਸਾਲ ਉਹ ਲੋਕਾਂ ਨਾਲ ਵਾਅਦੇ ਕਰਦੇ ਰਹੇ, ਪਰ ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ।
ਬਿਲਕੁਲ ਜੀ।
ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ। ਜੋ ਇਹ ਅਲੱਗ-ਅਲੱਗ ਸਾਡੇ ਪ੍ਰਤੀ ਐਸਸੀ ਭਾਈਚਾਰੇ ਬਾਰੇ ਬੋਲ ਰਹੇ ਨੇ, ਅਸੀਂ ਪ੍ਰਤਾਪ ਬਾਜਵਾ ਜੀ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਹ ਜੋ ਆਪਣੀਆਂ ਸ਼ਬਦਾਵਲੀ ਬੋਲੀ ਹੈ ਕਿ ਇਹਦੇ ਵਾਸਤੇ ਤੁਸੀਂ ਮਾਫੀ ਮੰਗੋ, ਨਹੀਂ ਤਾਂ ਅਸੀਂ
ਬਹੁਤ ਹੀ ਤਰੱਕੀ ਦੀ ਹਵਾ ਵਗ ਰਹੀ ਹੈ, ਤੁਸੀਂ ਸਾਰੇ ਇਸ ਗੱਲ ਨੂੰ ਜਾਣਦੇ ਹੋ।
ਕੱਲ ਵੀ ਆਪਾਂ ਇਸ ਚੌਂਕ ਦੇ ਉੱਤੇ ਸੀਗੇ। ਕੱਲ ਟ੍ਰੇਡ ਵਿੰਗ ਤੇ ਕਿਸਾਨ ਵਿੰਗਾਂ ਦਾ ਪ੍ਰੋਗਰਾਮ ਸੀ। ਮੋਦੀ ਸਰਕਾਰ ਨੇ ਨਹੀਂ ਕਦੇ ਸੁਣਿਆ ਹੁੰਦਾ ਸੀ, ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਦਲਿਤ ਭਾਈਚਾਰੇ ਨੂੰ ਬਹੁਤ ਪਿੱਛੇ ਰੱਖਿਆ ਜਾਂਦਾ ਸੀ। ਉਹਨਾਂ ਨੂੰ ਪਾਣੀ ਨਹੀਂ ਭਰਨ ਦਿੱਤਾ ਜਾਂਦਾ ਸੀ, ਉਹਨਾਂ ਨੂੰ ਰੋਟੀ ਨਹੀਂ ਖਾਣ ਦਿੱਤੀ ਜਾਂਦੀ ਸੀ, ਉਹਨਾਂ ਨਾਲ ਮਾੜਾ ਸਲੂਕ ਕੀਤਾ ਜਾਂਦਾ ਸੀ। ਅੱਜ ਵੀ ਅਸੀਂ ਦੇਖਦੇ ਕਾਂਗਰਸ ਸਰਕਾਰ ਅੱਜ ਵੀ ਉਹੀ ਲੋਕਾਂ ਦੇ ਨਾਲ ਕਰ ਰਹੀ ਹੈ ਜਿਵੇਂ ਪਹਿਲੇ ਹੋਇਆ ਸੀ। ਕੋਈ ਫਰਕ ਨਹੀਂ ਪਾਉਂਦਾ ਇਹਨਾਂ ਦੇ ਵਿੱਚ। ਸਾਡੇ ਪ੍ਰਤਾਪ ਸਿੰਘ ਬਾਜਵਾ, ਪੰਜਾਬ ਦੇ ਜਿਹੜੇ ਉੱਘੇ ਕਾਂਗਰਸ ਪਾਰਟੀ ਦੇ ਨੇਤਾ ਨੇ, ਉਹਨਾਂ ਨੇ ਸਾਡੇ ਈਟੀਓ ਸਾਹਿਬ ਵਾਸਤੇ ਜਿਹੜੀ ਮੰਦੀ ਮਾੜੀ ਭੈੜੀ ਸ਼ਬਦਾਵਲੀ ਯੂਜ਼ ਕੀਤੀ, ਜਿਹੜੇ ਸਾਡੇ ਸਾਹਮਣੇ ਆ ਬਾਜਿਆਂ ਵਾਲੇ ਬੈਠੇ ਨੇ, ਇਹਨਾਂ ਦਾ ਕਿਆ ਕਸੂਰ ਆ ਕਿ ਬੈਂਡ ਬਾਜਾ ਵਜਾ ਕੇ ਗੁਜ਼ਾਰਾ ਕਰਦੇ ਨੇ? ਇਸ ਭਾਈਚਾਰੇ ਨੂੰ ਉਹਨਾਂ ਨੇ ਡੀਗ੍ਰੇਡ ਕੀਤਾ ਹੈ। ਪੰਜਾਬ ਦੇ ਵਿੱਚ ਹਜ਼ਾਰਾਂ ਲੋਕ ਉਹ ਬਰਾਸ ਬੈਂਡ ਵਜਾ ਕੇ, ਬੀਨਾਂ ਦੇ ਬੈਂਡ ਵਜਾ ਕੇ, ਢੋਲ ਵਜਾ ਕੇ ਲੋਕਾਂ ਦੀ ਵਿਆਹ ਸ਼ਾਦੀ ਵਿੱਚ ਜਾ ਕੇ ਆਪਣੇ ਪਰਿਵਾਰ ਪਾਲਦੇ ਨੇ। ਇਹਨਾਂ ਦਾ ਕਿਆ ਕਸੂਰ ਹੈ ਇਹਨਾਂ ਲੋਕਾਂ ਦਾ? ਅਸੀਂ ਅੱਜ ਪੁੱਛਦੇ ਹਾਂ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਇਹਨਾਂ ਗਰੀਬ ਲੋਕਾਂ ਨੇ ਤੁਹਾਡਾ ਕੀ ਵਿਗਾੜਿਆ ਹੈ? ਜਦੋਂ ਗਰੀਬ ਲੋਕਾਂ ਨੇ ਕੁਝ ਨਹੀਂ ਵਿਗਾੜਿਆ, ਫਿਰ ਤੁਸੀਂ ਵੋਟਾਂ ਵੀ ਇਹਨਾਂ ਤੋਂ ਮੰਗਦੇ ਹੋ। ਮੈਨੂੰ ਪਤਾ ਹੈ ਇਹ ਲੋਕ ਸਮਝ ਚੁੱਕੇ ਨੇ, ਇਹ ਬੈਂਡ ਬਾਜਿਆਂ ਵਾਲੇ ਸਮਝ ਚੁੱਕੇ ਨੇ, ਸਾਰਾ ਦਲਿਤ ਭਾਈਚਾਰਾ ਸਮਝ ਚੁੱਕਿਆ ਹੈ ਕਿ ਕਾਂਗਰਸ ਪਾਰਟੀ ਟੋਟਲ ਦਾ ਟੋਟਲ ਸਾਰੀ ਥੱਲੇ ਤੋਂ ਲੱਗ ਕੇ ਉੱਪਰ ਤੱਕ ਦਲਿਤ ਵਿਰੋਧੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਦਲਿਤ ਇਹਨਾਂ ਨੂੰ ਵੋਟ ਨਹੀਂ ਪਾਉਣ ਵਾਲਾ, ਇਹ ਲੋਕਾਂ ਨੂੰ ਪਤਾ ਲੱਗਦਾ ਅੱਜ ਕੱਲ੍ਹ। ਮੇਰਾ ਕਹਿਣ ਦਾ ਮਤਲਬ
ਸਾਹਮਣੇ ਦਾ ਕਰੈਕਸ਼ਨ ਵਾਲਾ
ਨੂੰ ਇਹਨਾਂ ਦੇ ਹੱਕ ਦੇਣ ਵਾਸਤੇ ਕਿੰਨੇ ਹੀ ਸੰਵਿਧਾਨ ਬਣਾਏ, ਕਿੰਨੇ ਉਹਦੇ ਵਿੱਚ ਸੈਕਸ਼ਨ ਬਣਾਏ ਹੈ, ਪਰ ਪ੍ਰਤਾਪ ਸਿੰਘ ਬਾਜਵਾ ਨੇ ਉਹ ਸਾਰੇ ਸੈਕਸ਼ਨ ਡਿਲੀਟ ਕਰਤੇ, ਜ਼ੀਰੋ ਕਰਤੇ। ਭਾਈਚਾਰੇ ਦੇ ਜਿਹੜੇ ਲੋਕ ਬੈਂਡ ਬਾਜੇ ਵਜਾਉਂਦੇ ਨੇ, ਉਹਨਾਂ ਦੇ ਨਾਲ ਭੱਦਾ ਮਜ਼ਾਕ ਕੀਤਾ। ਅੱਜ ਸਾਡੇ ਈਟੀਓ ਸਾਹਿਬ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਪੜ੍ਹ ਕੇ ਅਗਰ ਈਟੀਓ ਬਣੇ, ਸਾਡੀ ਪਾਰਟੀ ਨੇ ਉਹਨਾਂ ਨੂੰ ਐਮਐਲਏ ਬਣਾਇਆ, ਉਹਨਾਂ ਨੇ ਅਸਤੀਫਾ ਦਿੱਤਾ। ਐਮਐਲਏ ਸਾਹਿਬ ਸਾਡੇ ਬਹੁਤ ਹੀ ਨੇਕ ਔਰ ਸ਼ਰੀਫ ਲੋਕ, ਜਿਹੜੇ ਆਪਣੀ ਮਿਹਨਤ ਦੇ ਨਾਲ ਮਿਹਨਤ ਕਰਕੇ ਆਪਣੀ ਕਮਾਈ ਕਰਦੇ ਨੇ। ਅੱਜ ਸਾਡੀ ਪਾਰਟੀ ਨੇ ਇਹਨਾਂ ਨੂੰ ਐਮਐਲਏ ਬਣਾਇਆ। ਐਵੇਂ ਹੀ ਆਮ ਆਦਮੀ ਪਾਰਟੀ ਦੇ ਸਾਡੇ ਈਟੀਓ ਸਾਹਿਬ ਨੂੰ ਸਾਡੀ ਪਾਰਟੀ ਨੇ ਐਮਐਲਏ ਬਣਾਇਆ।
ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ,
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਕਾਂਗਰਸ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਤਾਪ ਸਿੰਘ ਬਾਜਵਾ
ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਓ ਹਰਭਜਨ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਰੋਸ ਧਰਨੇ ਤੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਜੁਝਾਰੂ ਸਾਥੀ, ਅਹੁਦੇਦਾਰ ਸਾਹਿਬਾਨ ਔਰ ਸਾਡੇ ਵਿੱਚ ਪਾਰਟੀ ਦੇ ਰੋਪੜ ਜ਼ਿਲ੍ਹੇ ਦੇ ਪ੍ਰਧਾਨ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜਿਹੜਾ ਇਹ ਇੱਥੇ ਇਕੱਠ ਹੋਇਆ, ਇਹ ਰੋਸ ਧਰਨਾ ਲੱਗਿਆ, ਇਸ ਰੋਸ ਧਰਨੇ ਦਾ ਕਾਰਨ ਵੀ ਤੁਸੀਂ ਜਾਣਦੇ ਹੋ ਕਿ ਜਿਹੜੀ ਪਿੱਛੇ ਜੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਜੋ ਨੇ, ਉਹਨਾਂ ਨੇ ਇੱਕ ਐਸਾ ਭੱਦਾ ਬਿਆਨ ਦਿੱਤਾ ਹੈ ਕਿ ਪਹਿਲਾਂ ਆਪਣੀ ਕਿਰਤ ਕਰਕੇ ਚਾਹੇ ਬੈਂਡ ਵਜਾਉਂਦੇ ਸੀ, ਉਹ ਆਪਣੀ ਕਿਰਤ ਕਰਦੇ ਸੀ। ਉਸ ਕਿਰਤੀ ਨੂੰ ਇਹਨਾਂ ਨੇ, ਇਹ ਜਿਹੜੇ ਬੁਰਜਵਾਲੀ ਲੋਕ, ਇਹ ਜਿਹੜੇ ਆਪਣੇ ਆਪ ਨੂੰ ਮਹਾਰਾਜੇ, ਆਪਣੇ ਆਪ ਨੂੰ ਵੱਡੇ ਜ਼ਗੀਰਦਾਰ ਸਮਝਦੇ ਹੈ ਔਰ ਇਹ ਮਨੂਵਾਦੀ ਸੋਚ ਦੇ ਮਾਲਕ ਜੋ ਕਿ ਪ੍ਰਤਾਪ ਸਿੰਘ ਬਾਜਵਾ।
ਔਰ ਦੋਨਾਂ ਪਾਰਟੀਆਂ ਦੀ ਜਿਹੜੀ ਸੋਚ ਹੈ, ਉਹ ਮਨੂਵਾਦੀ ਸੋਚ ਹੈ। ਇਹ ਲੋਕ ਆਮ ਲੋਕਾਂ ਨੂੰ, ਇਹ ਲੋਕ ਕਿਰਤੀ ਲੋਕਾਂ ਨੂੰ, ਇਹ ਲੋਕ ਐਸਸੀ ਭਰਾਵਾਂ ਨੂੰ, ਦਲਿਤ ਭਰਾਵਾਂ ਨੂੰ ਬਰਦਾਸ਼ਤ ਨਹੀਂ ਕਰਦੇ। ਔਰ ਇਹਨਾਂ ਨੇ ਵਾਰ-ਵਾਰ, ਅੱਜ ਤੋਂ ਨਹੀਂ, ਇਹ ਤੁਸੀਂ ਦੇਖਿਆ ਕਿ ਪੁਰਾਣੇ ਸਮੇਂ ਤੋਂ ਹੀ, ਚਾਹੇ ਜਾਖੜ ਇਹਨਾਂ ਦਾ ਪ੍ਰਧਾਨ ਸੀ, ਉਹ ਵੀ ਇਦਾਂ ਦੇ ਬਿਆਨ ਦਿੰਦਾ ਰਿਹਾ। ਫਿਰ ਆ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੂੰ ਤਾਂ ਪਤਾ ਨਹੀਂ ਆਦਤ ਹੀ ਪੈ ਗਈ ਹੈ, ਇਹਨਾਂ ਨੂੰ ਤਾਂ ਰੋਟੀ ਹਜਮ ਨਹੀਂ ਹੁੰਦੀ ਜਦ ਤੱਕ ਇਹ ਕੋਈ ਐਸਾ ਸ਼ਬਦ ਨਾ ਕਹਿ ਦੇਣ ਦਲਿਤ ਸਮਾਜ ਬਾਰੇ। ਔਰ ਰਾਜਾ ਵੜਿੰਗ, ਉਹ ਵੀ ਜਿਹੜੇ ਐਦਾਂ ਦੀ ਸ਼ਬਦਾਵਲੀ ਵਰਤਦੇ ਰਹੇ ਆ। ਸੋ ਇਹਨਾਂ ਦੀ ਸੋਚ ਹੀ ਐਸੀ। ਇਹ ਲੋਕ ਇਹ ਇਹਨਾਂ ਨੂੰ ਪਤਾ ਹੈ ਕਿ ਇੱਕੋ ਹੀ ਤਰੀਕਾ ਰਾਜ ਕਰਨ ਦਾ, ਲੋਕਾਂ 'ਚ ਪਾੜ ਪਾਓ ਤੇ ਰਾਜ। ਸੋ ਉਸ ਨੀਤੀ ਤੇ ਇਹ ਚੱਲਣਾ ਚਾਹੁੰਦੇ ਆ, ਪਰ ਇਹ ਭੁੱਲ ਗਏ ਕਿ ਹੁਣ ਸਮਾਜ ਜਿਹੜਾ ਪੜ੍ਹਿਆ ਲਿਖਿਆ ਹੋ ਗਿਆ, ਲੋਕ ਉਹਨਾਂ ਲੋਕਾਂ ਦੇ ਨਾਲ ਖੜਦੇ ਆ ਜਿਹੜੇ ਲੋਕਾਂ ਦੇ ਕੰਮ ਕਰਦੇ ਆ। ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਆ ਚਾਰ ਸਾਲ ਦੇ ਅੰਦਰ ਇਨਕਲਾਬੀ ਕੰਮ ਜਿਹੜੇ ਪੰਜਾਬ ਲਈ ਕੀਤੇ ਆ ਔਰ ਪੰਜਾਬੀਆਂ ਨੇ ਵੀ ਉਹਨਾਂ ਨੂੰ ਉਹਦਾ ਸਵਾਇਆ ਕਰਕੇ ਮੋੜਿਆ। ਚਾਹੇ ਬਾਨਵੇਂ ਐਮਐਲਏ ਦਿੱਤੇ, ਲੇਕਿਨ ਅੱਜ ਉਹਨਾਂ ਨੇ ਬਾਨਵੇਂ ਤੋਂ ਪਚਾਨਵੇਂ ਕਰਤੇ। ਜਿੰਨੀਆਂ ਵੀ ਬਾਈ ਇਲੈਕਸ਼ਨ ਹੋਈਆਂ, ਤੁਸੀਂ ਦੇਖਿਆ ਕਿ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਔਰ ਇਹ ਜਿਹੜੇ ਆਪੋਜੀਸ਼ਨ ਦੇ ਲੋਕ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਬੀਜੇਪੀ ਦੇ ਲੀਡਰ ਨੇ, ਇਹ ਸਾਰੇ ਅੱਜ ਇਹਨਾਂ ਨੂੰ ਇਹ ਬੌਖਲਾਏ ਪਏ ਨੇ। ਇਹਨਾਂ ਨੂੰ ਪਤਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੋਰ ਵੀ ਖਰਾਬ ਹੈ। ਸੋ ਇਸ ਕਰਕੇ ਇਹਨਾਂ ਦੀ ਐਸੀ ਬਿਆਨਬਾਜ਼ੀ ਜਿਹੜੀ ਇਹ ਸਾਹਮਣੇ ਆ ਰਹੀ ਹੈ। ਔਰ ਇਹਨਾਂ ਦਾ ਪਤਨ ਜਿਹੜਾ ਉਹ ਬਹੁਤ ਨੇੜੇ।
ਡਾਕਟਰ ਸਾਹਿਬ, ਤੁਸੀਂ ਡਿਬੇਟ ਦੀ ਗੱਲ ਕਹੀ ਵੀ ਸਾਹਮਣੇ ਆਹਮਣੇ ਬੈਠ ਕੇ ਡਿਬੇਟ ਕਰ ਲੈਂਦੇ ਆ, ਪਤਾ ਲੱਗ ਜਾਏਗਾ ਕਿਹੜਾ ਕਿੰਨਾ ਕੁ ਸੂਝਵਾਨ ਹੈ।
ਬਿਲਕੁਲ ਕਰਨ ਇਹ ਡਿਬੇਟ ਆ ਕੇ, ਇਹਨਾਂ ਦੀ ਸੋਚ ਦਾ ਪਤਾ ਲੱਗ ਜੂ ਲੋਕਾਂ ਨੂੰ। ਵੈਸਾ ਲੋਕਾਂ ਨੂੰ ਪਤਾ ਹੀ ਹੈ, ਇਹ ਬਿਆਨ ਜਿਹੜਾ ਅੱਜ ਬੱਚੇ ਬੱਚੇ ਨੂੰ ਪਤਾ ਵੀ ਇਹ ਕੈਸੀ ਬਿਆਨਬਾਜ਼ੀ ਕਰ ਰਹੇ। ਲੇਕਿਨ ਫੇਰ ਵੀ ਅਗਰ ਇਹਨਾਂ ਨੂੰ ਕੋਈ ਵਹਿਮ ਹੈ ਤਾਂ ਆ ਜਾਣ, ਬਹਿ ਜਾਣ। ਆਮ ਆਦਮੀ ਪਾਰਟੀ ਦੇ ਵੀ ਆਉਣਗੇ ਸੰਸਦ ਤੇ, ਇਹ ਵੀ ਆ ਜਾਣਗੇ। ਔਰ ਜਦੋਂ ਇਕੱਠੇ ਹੋ ਕੇ ਜਦੋਂ ਅਸੈਂਬਲੀ ਦੀ ਗੱਲ ਹੁੰਦੀ ਹੈ, ਜਦੋਂ ਕਿਸੇ ਮੁੱਦੇ ਤੇ ਬੋਲਣਾ ਹੁੰਦਾ, ਤਾਂ ਤੁਸੀਂ ਦੇਖਿਆ ਕਿ ਇਹ ਵਾਕ ਵਾਕ ਆਊਟ ਕਰ ਦਿੰਦੇ ਆ ਜਾਂ ਅਸੈਂਬਲੀ ਦੀ ਜਿਹੜੀ ਕਾਰਵਾਈ ਹੈ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ। ਸੋ ਪਰ ਪੰਜਾਬ ਅੱਜ ਜਾਣ ਚੁੱਕਿਆ ਕਿ ਇਹਨਾਂ ਦੀ ਸੋਚ ਕਿਹੋ ਜਿਹੀ ਹੈ, ਇਹਨਾਂ ਦੀ ਕੈਸੀ ਮਾਨਸਿਕਤਾ।
ਟ੍ਰੇਡ ਡੀਲ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਅਮਰੀਕਾ?
ਪਹਿਲਾਂ ਕਾਂਗਰਸ ਸੀ, ਚਾਹੇ ਹੁਣ ਬੀਜੇਪੀ ਹੈ, ਇਹਨਾਂ ਨੇ ਜਿਹੜਾ ਦੇਸ਼ ਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਕਾਂਗਰਸ ਨੇ ਪਚਵੰਜਾ ਲੱਖ ਕਰੋੜ ਦਾ ਕ- ਕਰਜ਼ਾ ਲਿਆ ਸੀ ਤੇ ਹੁਣ ਜਦੋਂ ਦੀ ਇਹ ਬੀਜੇਪੀ ਸਰਕਾਰ ਆਈ ਹੈ, ਇਹਨਾਂ ਨੇ ਦੋ ਸੌ ਲੱਖ ਕਰੋੜ ਹੋਰ ਕਰਜ਼ਾ ਲੈ ਕੇ ਜਿਹੜਾ ਦੇਸ਼ ਨੂੰ ਗਿਰਵੀ ਰੱਖਤਾ। ਔਰ ਇਹ ਐਸੀਆਂ ਨੀਤੀਆਂ ਬਣਾਉਂਦੇ ਆ ਕਿ ਆਮ ਲੋਕਾਂ ਦਾ ਨੁਕਸਾਨ ਹੋਵੇ, ਕਿਸਾਨਾਂ ਦਾ ਨੁਕਸਾਨ ਹੋਵੇ, ਦਲਿਤ ਸਮਾਜ ਦਾ ਨੁਕਸਾਨ ਹੋਵੇ, ਔਰ ਜੇ ਫਾਇਦਾ ਹੋਵੇ ਤਾਂ ਕਾਰਪੋਰੇਟ ਸੈਕਟਰ ਨੂੰ ਹੋਵੇ। ਸੋ ਇਹ ਇਹਨਾਂ ਦੀ ਨੀਤੀ।
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਦੁਬਾਰਾ ਈਡੀ ਦੇ ਜਿਹੜੇ ਸੰਮਨ ਆਏ ਨੇ, ਨੋਟਿਸ ਆਏ ਨੇ, ਤੇ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਜਾ ਰਿਹਾ।
ਦੇਖੋ, ਇਹ ਤਾਂ ਅ, ਹੁਣ ਉਹਨਾਂ ਦੀ ਜਿਹੜੀ ਅ, ਜਿਹੜਾ ਨਿਆਂਪਾਲਿਕਾ ਹੈ ਉਹਨੇ ਦੇਖਣਾ ਹੈ। ਜੇ ਉਹਨਾਂ ਨੂੰ ਨੋਟਿਸ ਆਇਆ, ਜਵਾਬ ਦੇਣ, ਉਹ ਜਵਾਬ ਦੇਣਗੇ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਲੁੱਟਿਆ। ਅਗਰ ਅੱਜ ਚਾਰ ਤਿੰਨ ਤਿੰਨ ਸਾਢੇ ਤਿੰਨ ਲੱਖ ਕਰੋੜ ਦਾ ਜਿੰਨਾ ਕਰਜ਼ਾ ਅੱਜ ਪੰਜਾਬ ਤੇ ਹੈ, ਤੁਸੀਂ ਇਹਨਾਂ ਦੇ ਐਸੈਟ ਦੇਖ ਲਓ, ਚਾਹੇ ਉਹ ਕਾਂਗਰਸ ਦੇ ਜਿਹੜੇ ਦਸ ਦਸ ਬੰਦੇ, ਚਾਹੇ ਬਾਦਲਾਂ ਦੇ ਦਸ ਬੰਦੇ, ਇਹਨਾਂ ਸਾਰਿਆਂ ਦੀ ਜਾਇਦਾਦ ਦੇਖ ਲਓ, ਉਹ ਸਾਰਾ ਪੰਜਾਬ ਦਾ ਕਰਜ਼ਾ।